ਜਸਪਾਲ ਸਿੰਘ ਪਿੰਡ ਤੇ ਡਾਕਰ ਨਾ ਗਾਖਲਾ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ ਤੇ ਮੈਂ ਪਿੰਡ ਦੇ ਵਿੱਚ ਕੋਈ 125 ਕੋਏਕੜ ਦੀ ਖੇਤੀ ਕਰਦਾ ਮੈਂ ਆਪਣੇ ਖੇਤਾਂ ਦੇ ਵਿੱਚ ਮੇਨ ਤੌਰ ਤੇ ਆਲੂ ਤੇ ਮੱਕੀ ਦੀ ਕਾਸ਼ਤ ਕਰਦਾ ਤੇ ਨਾਲ ਦੀ ਨਾਲ ਇਸ ਤੋਂ ਪਹਿਲਾਂ ਝੋਨੇ ਦੀ ਕਾਸ਼ਤ ਕਰਦਾ ਅੱਜ ਲੋੜ ਹੈ ਸਾਨੂੰ ਜਿਹੜੀ ਰਵਾਇਤੀ ਖੇਤੀ ਚੋਂ ਨਿਕਲ ਕੇ ਨਵੇਂ ਤਰੀਕਿਆਂ ਦੇ ਨਾਲ ਖੇਤੀ ਕਰਨ ਦੀ ਆਪਾਂ ਇਹ ਸਾਰਾ ਕੁਝ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਨਵੀਆਂ ਟੈਕਨੀਕਾਂ ਦੇ ਨਾਲ ਜੁੜੀਏ ਜਿਸ ਤਰ੍ਹਾਂ ਅਸੀਂ ਹਰ ਵੇਲੇ ਆਪਣਾ ਜਿਹੜਾ ਲੋਡ ਹੈ ਉਹਨੂੰ ਧਿਆਨ ਚ ਰੱਖਦੇ ਹੋਏ ਮਹਾਰਾ ਨਾਲ ਸਲਾਹਾਂ ਕਰਦੇ ਆਂ ਉਹਨਾਂ ਦੀ ਜੋ ਵੀ رائے ਬਣਦੀ ਆ ਅਸੀਂ ਉਸ ਅਨਸਾਰ ਚੱਲਦੇ ਆਂ ਕਿਉਂਕਿ ਆਲੂ ਦੀ ਖੇਤੀ ਜਿਹੜੀ ਆ ਬਹੁਤ ਹੀ ਤਕਨੀਕੀ ਖੇਤੀ ਦੇ ਤੌਰ ਤੇ ਜਾਣੀ ਜਾਂਦੀ ਆ ਜਿਸ ਨੂੰ ਕਿ ਹਰ ਵੇਲੇ ਆਪਣੇ ਧਿਆਨ ਚ ਰੱਖ ਕੇ ਵਕ-ਵਕ ਸਮੇਂ ਤੇ ਕੋਈ ਦਵਾਈਆਂ ਜਾਂ ਖਾਦ ਦੀ ਲੋੜ ਪੈਂਦੀ ਆ ਤੇ ਅਸੀਂ ਉਹ ਦੇ ਰਹੇ ਆ ਇਸੇ ਤਰ੍ਹਾਂ ਹੀ ਦੂਸਰੀਆਂ ਫਸਲਾਂ ਵੀ ਆ ਜਿੱਦਾਂ ਮੱਕੀ ਵੀ ਆ ਜਾਂ ਝੋਨਾ ਆ ਇਹਨੂੰ ਵੀ ਸਮੇਂ-ਸਮੇਂ ਤੇ ਜਿਹੜੀ ਵੀ ਲੋੜ ਹੈ ਉਹਨੂੰ ਬੜਾ ਧਿਆਨ ਦੇ ਵਿੱਚ ਰੱਖਿਆ ਜਾਂਦਾ ਕਿ ਜਿਹਨੂੰ ਅਸੀਂ ਬੜੇ ਸੱਚੇ ਢੰਗ ਦੇ ਨਾਲ ਅੱਜ ਦੇ ਸਮੇਂ ਦੇ ਨਾਲ ਚੱਲ ਕੇ ਇਹ ਕਰ ਰਹੇ ਆਂ ਜਿਹੜੇ ਬਾਕੀ ਦੇ ਜ਼ਿੰਮੇਦਾਰਾ ਇਹਨਾਂ ਨੂੰ ਵੀ ਇੱਕ ਇਦਾਂ ਦੀ ਕੋਈ ਨੀਤੀ ਆਪਾਂ ਬਣਾਈਏ ਜਿਹੜੇ ਆਪਣੀ ਖੇਤੀ ਨੂੰ ਗਾਂਹ ਨੂੰ ਲੈ ਕੇ ਜਾਈਏ ਤੇ ਆਪਣੀ ਆਮਦਨ ਜਿਹੜੀ ਆ ਉਹਨੂੰ ਵਧਾ ਸਕੀਏ ਜਿੱਦਾਂ ਕਿ ਹੁਣ ਆਪਾਂ ਦੇਖਦੇ ਹਾਂ ਕਿ ਝੋਨਾ ਆ ਅਸੀਂ ਬੜੀ ਮਿਹਨਤ ਨਾਲ ਕੋਈ ਨਵੀਆਂ ਤਕਨੀਕਾਂ ਅਪਣਾ ਕੇ ਨਵੀਆਂ ਕਸ਼ਮਾ ਆਪਣੇ ਖੇਤਾਂ ਦੇ ਵਿੱਚ ਬੀਜੀਆਂ ਜਿਨ੍ਹਾਂ ਦਾ ਝਾੜ ਅਸੀਂ ਵੱਧ ਤੋਂ ਵੱਧ ਲੈਣ ਦੀ ਕੋਸ਼ਿਸ਼ ਕੀਤੀ ਲਿਆ ਵੀ ਪਰ ਉਹ ਮੰਡੀਕਰ ਨਾ ਹੋਣ ਕਰਕੇ ਸਾਡੇ ਜੇ ਘਰ ਹੀ ਕਹੀਏ ਤਾਂ ਘਰੇ ਹੀ ਪਿਆ ਆ ਮੰਡੀਆਂ ਵਿੱਚ ਕੋਈ ਜਗ੍ਹਾ ਨਹੀਂ ਮਿਲੀ ਜਾਂ ਜਿੱਦਾਂ ਵੀ ਹੈ ਉਹਨੂੰ ਚੰਗੀ ਤਰ੍ਹਾਂ ਮੰਡੀਕਰ ਨਹੀਂ ਹੋ ਸਕਿਆ ਸਾਨੂੰ ਚਾਹੀਦਾ ਆ ਕਿ ਅਸੀਂ ਸਾਰੇ ਰਲ ਮਿਲ ਕੇ ਕੋਈ ਇਹੋ ਜੀ ਤਕਨੀਕ ਇਹੋ ਜੀ ਸੰਸਥਾ ਜਾਂ ਕੋਈ ਵੀ ਗਰੁੱਪ ਬਣਾਈਏ ਜਿਹੜਾ ਇਹਦਾ ਮੰਡੀਕਰ ਜਿਹੜਾ ਆ ਉਹ ਕਰ ਸਕੀਏ ਸਾਨੂੰ ਲੋੜ ਆ ਅੱਜ ਉਹੋ ਜੀਆਂ ਫਸਲਾਂ ਨੂੰ ਵੇਚਣ ਦੀ ਜਿਹੜੀ ਕਿ ਆਪਣੀ ਆਪਾਂ ਮੰਡੀ ਕਾਇਮ ਕਰਕੇ ਉਹਦੇ ਵਿੱਚ ਵੇਚ ਸਕੀਏ ਤੇ ਵੱਧ ਤੋਂ ਵੱਧ ਮੁਨਾਫਾ ਕਮਾ ਸਕੀਏ ਜਿਸ ਤਰ੍ਹਾਂ ਜੇ ਪਸ਼ੂਆਂ ਦੀ ਵੀ ਗੱਲ ਕਰੀਏ ਤੇ ਪਸ਼ੂਆਂ ਦਾ ਦੁੱਧ ਵੀ ਜੇ ਆਪਾਂ ਪੈਦਾ ਕਰਦੇ ਆਂ ਤੇ ਉਹਨੂੰ ਅੱਛਾ ਕੁਆਲਟੀ ਦਾ ਪੈਦਾ ਕਰੀਏ ਅੱਛਾ ਕਿਸਮਾਂ ਦੇ ਉਹਨੂੰ ਜਿਹੜੇ ਖਰਾਕ ਆ ਉਹ ਦਈਏ ਦਵਾਈਆਂ ਸਮੇਂ-ਸਮੇਂ ਤੇ ਦੇਣ ਦੀ ਲੋੜ ਹੁੰਦੀ ਆ ਉਹ ਦਈਏ ਮੈਂ ਰਣਜੀਤ ਸਿੰਘ ਪਿੰਡ ਗਾਖਲ ਜ਼ਿਲ੍ਹਾ ਜਲੰਧਰ ਦਾ ਬਸਨੀਖਾਂ ਖੇਤੀਬੀ ਪੰਤਾ ਦੀ ਜ਼ਰੂਰਤ ਅੱਜ ਦੇ ਟਾਈਮ ਵਿੱਚ ਕਿਉਂ ਹੈ ਉਹ ਅਸੀਂ ਮੇਰੇ ਖਿਆਲ ਸ਼ਾਇਦ ਨੌਜਵਾਨ ਬਰਗ ਨੂੰ ਤੇ ਦੱਸਣ ਦੀ ਲੋੜ ਹੀ ਨਹੀਂ ਕਿਉਂਕਿ ਅਸੀਂ ਖੁਦ ਜਾਣਦੇ ਹਾਂ ਕਿ ਜੋ ਪ੍ਰਾਣੀਆਂ ਫਸਲਾਂ ਰਵਾਇਤੀ ਫਸਲਾਂ ਕਣਕ ਝੋਨਾ ਆਦਿ ਵਿੱਚ ਅੱਜ ਉਹ ਨਾ ਤਾਂ ਉਹ ਮੁਨਾਫੇ ਰਹਿ ਖੇਤੀ ਤੋਂ ਦੂਰ ਜਾਣ ਦੀ وجہ ਵੀ ਸ਼ਾਇਦ ਇਹੀ ਬਣ ਗਈ ਕਿ ਉਹਨਾਂ ਫਸਲਾਂ ਦਾ ਮੰਡੀਕਰਨ ਪ੍ਰੋਬਲਮ ਕੁਝ ਪ੍ਰਾਣੀਆਂ ਕਿਸਮਾਂ ਕੁਝ ਖੇਤੀ ਦਾ ਜਿਹੜਾ ਪੁਰਾਣਾ ਪੱਧਰ ਆ ਉਸ ਨੂੰ ਉੱਪਰ ਕਰਨ ਲਈ ਅੱਜ ਦੇ ਯੁੱਗ ਵਿੱਚ ਸਾਨੂੰ ਇੱਕ ਖੇਤੀ ਵਿਭਿੰਨਤਾ ਦੀ ਜ਼ਰੂਰਤ ਬਿਲਕੁਲ ਪੂਰੀ ਤਰ੍ਹਾਂ ਨਾਲ ਕਹਿੰਦੇ ਹਾਂ ਕਿ ਜ਼ਰੂਰਤ ਹੈ ਹੀ 100% ਹੀ ਹੈ ਇਸ ਦੇ ਨਾਲ ਹੀ ਅਸੀਂ ਜਦੋਂ ਫਸਲਾਂ ਦੀ ਬੰਨਤਾ ਉਹਦੇ ਨਾਲ ਡੇਰੀ ਫਾਰਮ ਪੋਲਟਰੀ ਫਾਰਮ ਇਹ ਜ਼ਰੂਰੀ ਹੈ ਘਰਾਂ ਵਿੱਚ ਸਾਨੂੰ ਜਿਸ ਤਰ੍ਹਾਂ ਜਾਣਦੇ ਦੋ ਚਾਰ ਪਸ਼ੂ ਜੇਕਰ ਰੱਖੇ ਹੋਣਗੇ ਉਸ ਦੇ ਨਾਲ ਹੀ ਅਸੀਂ ਉਸ ਤੋਂ ਅੱਗੇ ਉਸ ਚੀਜ਼ ਨੂੰ ਗੋਬਰ ਗੈਸ ਪਲੈਂਟ ਘਰ ਵਿੱਚ ਜੁੜ ਕਰਕੇ ਅਸੀਂ ਗੈਸ ਦਾ ਖਰਚਾ ਉਹ ਘਰ ਦੇ ਵਿੱਚ ਬਚਾ ਸਕਦੇ ਹਾਂ ਸਬਜ਼ੀਆਂ ਦੀ ਕਾਸ਼ਟ ਅਗਰ ਜ਼ਿਆਦਾ ਨਹੀਂ ਤਾਂ ਆਪਣੇ ਘਰ ਵਿੱਚ ਖਾਣ ਜੋਗੀਆਂ ਤਕਰੀਬਨ ਹਰ ਤਰ੍ਹਾਂ ਦੀਆਂ ਸਬਜ਼ੀਆਂ ਅੱਜ ਦੇ ਟਾਈਮ 'ਚ ਤਾਂ ਮੌਸਮ ਇਹ ਵੀ ਹੈ ਕਿ ਦਾਲਾਂ ਵੀ ਅਸੀਂ ਆਪਣੇ ਖਾਂਡ ਜੋਗੀਆਂ ਬੀਜ ਸਕਦੇ ਹਾਂ ਉਹਨਾਂ ਨੂੰ ਅੱਗੇ ਕਰ ਸਕਦੇ ਹਾਂ ਫਿਰ ਉਸ ਤੋਂ ਇਲਾਵਾ ਜਿਹੜਾ ਗੋਬਰ ਹੈ ਦੇਸੀ ਖਾਦ ਜਿਸ ਨੂੰ ਅਸੀਂ ਕਹਿੰਦੇ ਹਾਂ ਉਹ ਜੋ ਖੇਤਾਂ ਵਿੱਚ ਪਾਵੇਗੀ ਤੇ ਸਾਨੂੰ ਰਸਾਇਣਿਕ ਖਾਦਾਂ ਦੀ ਵਰਤੋਂ ਘੱਟ ਕਰਨੀ ਪਵੇਗੀ ਉਹ ਸਾਡੇ ਲਈ ਲਾਭਦਾਇਕ ਹੀ ਹੈ ਸਾਨੂੰ ਹਰ ਤਰ੍ਹਾਂ ਨਾਲ ਇਸ ਨਵੀਂ ਖੇਤੀ ਦੇ ਅਕੋਰਡਿੰਗ ਚੱਲਣ ਦੀ ਜ਼ਰੂਰਤ ਹੈ ਜਿਸ ਤਰ੍ਹਾਂ ਕਮਾਦ ਬੀਜ ਲਈਏ ਜੇਕਰ ਕਮਾਦ ਹੈ ਅਜਿਹੇ ਟਾਈਮ 'ਚ ਅਸੀਂ ਦੇਖਦੇ ਹਾਂ ਕੋਈ ਇੱਕ ਨਹੀਂ ਅਜੇ ਤਾਂ ਚਲੋ ਇੱਕ ਦੋ ਸੀ ਅਜਿਹੇ ਟਾਈਮ 'ਚ ਅਸੀਂ ਦੇਖਦੇ ਹਾਂ ਬਹੁਤ ਜਗ੍ਹਾ ਇਹ ਹੋ ਗਿਆ ਕਿ ਆਰਗੈਨਿਕ ਕਮਾਦ ਦਾ ਬੀਜ ਕੇ ਜਾਂ ਆਰਗੈਨਿਕ ਗੁੜ ਉਹ ਤਾਂ ਨਾਰਮਲ ਨੇਚਰਲੀ ਆ ਜਦੋਂ ਗੁੜ ਜਿਹੜਾ ਘਰ ਵਿੱਚ ਬਣਿਆ ਸ਼ੁੱਧ ਤਰੀਕੇ ਨਾਲ ਬਣਾਇਆ ਗਿਆ ਤੋਂ ਆਰਗੈਨਿਕ ਹੀ ਹੈ ਅਸੀਂ ਘਰ ਵਿੱਚ ਉਸੇ ਖੰਡ ਦੀ ਜਦੋਂ ਖੰਡ ਜਿਕਰ ਕਹਿੰਦੇ ਆ ਅਸੀਂ ਮਹਿੰਗੇ ਭਾਵ ਦੇ ਨਹੀਂ ਖੰਡਾਂ ਨਾਲੋਂ ਅਸੀਂ ਦੇਸੀ ਗੁੜ ਘਰ ਵਿੱਚ ਵਰਤੀਏ ਸ਼ੱਕਰ ਵਰਤੀਏ ਮੈਂ ਨੱਥਾ ਸਿੰਘ ਗਾਖਲ ਪਿੰਡ ਗਾਖਲ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਕਿਉਂਕਿ ਖੇਤੀਬਾੜੀ ਦਾ ਤੰਦਾ ਜੇ ਆਪਾਂ ਟਰੈਡੀਸ਼ਨਲ ਕਰਾਂਗੇ ਉਹ ਇੰਨਾ ਲਾਹੇਵੰਦ ਨਹੀਂ ਰਿਹਾ ਕਿਉਂਕਿ ਜਿਹੜੀਆਂ ਫਸਲਾਂ ਆਪਾਂ ਕਣਕ ਝੋਨਾ ਜਾਂ ਆਲੂ ਇਹ ਬੀਜਦੇ ਸੀ ਇਹਨਾਂ ਫਸਲਾਂ ਦੇ ਵਿੱਚ ਇੱਕ ਤਾਂ ਮੰਡੀਕਰਨ ਦੀ ਬੜੀ ਹੁਣ ਪ੍ਰੋਬਲਮ ਆ ਰਹੀ ਆ ਕਿ ਦੂਜਾ ਜੇ ਆਪਾਂ ਫਸਲੀ ਵਿਭਿੰਨਤਾ ਲਿਆਵਾਂਗੇ ਤੇ ਉਸ ਦੇ ਨਾਲ ਹੀ ਕਿਸਾਨੀ ਜਿੰਦੀ ਰਹੇਗੀ ਜਿੱਦਾਂ ਵਿਭਿੰਨਤਾ ਦਾ ਮਤਲਬ ਹੈ ਕਿ ਆਪਾਂ ਬੱਕਰੀਆਂ ਫਸਲਾਂ ਬੀਜੀਏ ਕਿਉਂਕਿ ਮੈਂ ਪਿਛਲੇ ਸਾਲ ਆਪਣੇ ਖੇਤਾਂ ਦੇ ਵਿੱਚ ਕਮਾਦ ਬੀਜਿਆ ਆਪਣਾ ਘਰ ਦਾ ਗੋੜ ਬਣਾਇਆ ਬਹੁਤ ਹੀ ਵਧੀਆ ਮੁਨਾਫਾ ਦਿੱਤਾ ਉਸਨੇ ਤੇ ਨਾਲ ਦਾਲਾਂ ਦੀ ਫਸਲ ਵੀ ਬੀਜੀ ਅੱਜ ਕੱਲ ਜੋ ਹੁਣ ਮੌਸਮ ਚੱਲ ਰਿਹਾ ਇਹਦੇ ਵਿੱਚ ਦਾਲਾਂ ਬੀਜੀਆਂ ਜਾ ਸਕਦੀਆਂ ਮੈਂ ਪਿਛਲੇ ਸਾਲ ਛੋਲੇ ਬੀਜੇ ਕਿਉਂਕਿ ਛੋਲੇ ਤਕਰੀਬਨ ਪਟੇਨ ਬਹੁਤ ਵਧੀਆ ਛੋਲਿਆਂ ਤੋਂ ਮਿਲਦਾ ਹਰੇਕ ਨੂੰ ਹੀ ਥੋੜੇ ਥੋੜੇ ਬੀਜਣੇ ਚਾਹੀਦੇ ਆ ਤੇ ਇਸ ਦੇ ਨਾਲ ਚੰਗਾ ਮੁਨਾਫਾ ਵੀ ਆਪਾਂ ਕੱਢ ਸਕਦੇ ਆ ਤੇ ਜੇ ਦਾਣਾ ਕਰਦਿਆਂ ਹੋਣ ਤੇ ਆਪਾਂ ਨੂੰ ਬਾਜ਼ਾਰ ਨਾ ਜਾਣਾ ਪਵੇ ਜਿੰਨੇ ਵੀ ਜ਼ਿਮੀਦਾਰ ਆ ਉਹਨਾਂ ਨੂੰ ਘੱਟੋ ਘੱਟ ਜਿੰਨੇ ਜਿਆਦਾ ਨਹੀਂ ਵੀ ਬੀਜਦੇ ਤੇ ਆਪਣੀਆਂ ਸਬਜ਼ੀਆਂ ਜੋ ਬੀਜਦੇ ਆ ਆਪਾਂ ਆਪਣੇ ਖਾਣ ਜੋਗੀਆਂ ਉਹਨਾਂ ਨੂੰ ਜ਼ਰੂਰ ਘਰਾਂ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਬੀਜਣੀਆਂ ਚਾਹੀਦੀਆਂ ਆ ਤੇ ਜਿੱਦਾਂ ਆਪਾਂ ਹੁਣ ਆਲੂ ਬੀਜਣ ਦਾ ਸਮਾਂ ਆ ਆਲੂ ਤਕਰੀਬਨ ਸਾਰੇ ਹੀ ਕਿਸਾਨ ਸਾਡੇ ਦੁਆਬੇ ਦੇ ਆਲੂ ਬੀਜਦੇ ਆ ਆਲੂ ਬੀਜਦੇ ਆ ਤੇ ਪ੍ਰੋਬਲਮਾਂ ਦੀ ਸਾਨੂੰ ਖਾਦਾਂ ਦੀ ਜਦੋਂ ਬਜਾਈ ਕਰਨੀ ਹੋਵੇ ਉਦੋਂ ਖਾਦ ਨਹੀਂ ਮਿਲਦੀ ਬਜਾਈ ਲੇਟ ਹੋ ਜਾਂਦੀ ਆ ਤੇ ਹੁਣ ਝੋਨਾ ਵੱਢਦੇ ਸੀਗੇ ਝੋਨਾ ਲੇਟ ਹੋ ਗਿਆ ਝੋਨਾ ਲੇਟ ਹੋਣ ਦਾ ਵਜ੍ਹਾ ਵੀ ਇਹ ਹੀ ਆ ਕਿ ਉਹਦੇ ਇੱਕੋ ਦਮ ਜਿਆਦੀ ਫਸਲ ਆ ਗਈ ਝੋਨੇ ਦੀ ਮੰਡੀਆਂ ਦੇ ਵਿੱਚ ਮੰਡੀਕਰਨ ਸਹੀ ਨਹੀਂ ਹੋ ਰਿਹਾ ਤੇ ਸਾਨੂੰ ਜੇ ਅਸੀਂ ਫਸਲੀ ਭਪੈਂਤਾ ਲਿਆਵਾਂਗੇ ਤੇ ਅਸੀਂ ਇਹੋ ਜੀਆਂ ਚੀਜ਼ਾਂ ਤੋਂ ਬਚ ਸਕਦੇ ਆ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਦਾ ਕਿ ਜਿੱਦਾਂ ਫਸਲਾਂ ਦੇ ਨਾਲ ਨਾਲ ਸਹਾਇਕ ਤੰਦੇ ਕੀਤੀ ਬਾੜੀ ਦੇ ਨਾਲ ਪੋਲਟਰੀ ਦਾ ਹੋ ਸਕਦਾ ਆ ਨਾਲ ਡੈਰੀ ਫਾਰਮਿੰਗ ਇਹ ਵੀ ਬਹੁਤ ਵਧੀਆ ਕਿਉਂਕਿ ਜਿੰਨੇ ਵੀ ਜ਼ਿਮੀਦਾਰ ਛੋਟੇ ਜ਼ਿਮੀਦਾਰ ਆ ਘੱਟ ਤੋਂ ਘੱਟ 2-4 ਉਹਨਾਂ ਨੂੰ ਗਾਵਾਂ ਜਾਂ ਮੱਝਾਂ ਜ਼ਰੂਰ ਨਾਲ ਰੱਖਣੀਆਂ ਚਾਹੀਦੀਆਂ ਆ ਕਿਉਂਕਿ ਸਾਡੇ ਜਿਹੜੇ ਘਰੇਲੂ ਖਰਚੇ ਆ ਜ਼ਿਮੀਦਾਰਾਂ ਦੇ ਉਹ ਇਸ ਤੋਂ ਪੂਰੇ ਹੋ ਸਕਦੇ ਆ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਆ ਕਿ ਜਿੱਥੇ ਆਪਾਂ ਰਵੈਤੀ ਫਸਲਾਂ ਕਣਕ ਝੋਨਾ ਆਲੂ ਬੀਜਦੇ ਆ ਉਹਨਾਂ ਦੇ ਨਾਲ ਨਾਲ ਸਾਨੂੰ ਫਸਲੀ ਭਪੈਂਤਾ ਵੀ ਲਿਆਉਣੀ ਚਾਹੀਦੀ ਹੈ ਜਿੱਦਾਂ ਆਪਾਂ ਆਲੂ ਦੀ ਗੱਲ ਕਰਦੇ ਕਿ ਅਸੀਂ ਆਲੂ ਲਾਉਨੇ ਆ ਤੇ ਆਲੂ ਦੇ ਲੋੜ ਆ ਅੱਜ ਆਪਾਂ ਨਵੇਂ ਬੀਜ ਜਿਹੜੇ ਆ ਉਹਨੂੰ ਹੀ ਲਾਈਏ ਜਿਹੜੇ ਰੋਗ ਰਹਿਤ ਹੋਣ ਰੋਗ ਰਾਤ ਜਿਹੜੇ ਆ ਅਸੀਂ ਤਾਂ ਜਿੱਦਾਂ ਕੋ ਆਪਣਾ ਪਹਿਲਾ ਮਿੰਨੀ ਟਿਊਬਰ ਲਿਆਉਨੇ ਆ ਤੇ ਮਿੰਨੀ ਟਿਊਬਰ ਤੋਂ ਅੱਗੇ ਆਪਣਾ ਵੀ ਤਿਆਰ ਕਰਕੇ ਤਾਂ ਆਪਣੇ ਖੇਤਾਂ ਦੇ ਵਿੱਚ ਉਹਦਾ ਵਾਧਾ ਕਰਦੇ ਆ ਸੋ ਜੇ ਆਪਾਂ ਪ੍ਰਾਣਾ ਵੀ ਲਾਈ ਜਾਵਾਂਗੇ ਉਹਦੇ ਇੱਕ ਤਾਂ ਪੈਦਾਵਾਰ ਘਟ ਜਾਂਦੀ ਆ ਦੂਸਰਾ ਉਹਦੇ ਵਿੱਚ ਰੋਗ ਆ ਜਾਂਦੇ ਆ ਤੇ ਰੋਗਾਂ ਨੂੰ ਦੂਰ ਕਰਨ ਲਈ ਸਾਨੂੰ ਫਿਰ ਦਵਾਈਆਂ ਦੇ ਉੱਤੇ ਜ਼ਿਆਦਾ ਜਿਹੜਾ ਖਰਚਾ ਕਰਨਾ ਪੈਂਦਾ ਇਸੇ ਤਰ੍ਹਾਂ ਹੀ ਦੂਜੀਆਂ ਫਸਲਾਂ ਵੀ ਆ ਉਹਨਾਂ ਫਸਲਾਂ ਨੂੰ ਵੀ ਜਿਹੜਾ ਹੈਗਾ ਇੱਕ ਤਾਂ ਜਿਹੜਾ ਅਸੀਂ ਉੱਚ ਤਕਨੀਕ ਦੀਆਂ ਹੀ ਦਵਾਈਆਂ ਦੀ ਜਿਹੜੀ ਵਰਤੋਂ ਕਰੀਏ ਭਾਵੇਂ ਦਵਾਈਆਂ ਜਿਹੜੀਆਂ ਆ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦੀਆਂ ਆ ਸਾਨੂੰ ਧਿਆਨ ਰੱਖਣਾ ਪਊਗਾ ਕਿ ਅਸੀਂ ਇਹ ਜਿਹੜਾ ਫਸਲਾਂ ਨੂੰ ਪੂਰਾ ਜਿਹੜਾ ਫਸਲਾਂ ਤੋਂ ਲਾਭ ਲੈਣ ਲਈ ਆ ਉਹ ਤਕਨੀਕ ਨੂੰ ਮੁੱਖ ਰੱਖ ਕੇ ਚੱਲੀਏ ਤੇ ਤਾਂ ਹੀ ਅਸੀਂ ਇਹ ਜਿਹੜਾ ਵਾਅਦਾ ਕਰ ਸਕਦੇ ਆ ਤੇ ਆਲੂ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਫਸਲਾਂ ਆ ਜਾਂ ਮੱਕੀ ਆ ਜਾਂ ਧਾਲਾਂ ਦੇ ਵੱਲ ਵੀ ਧਿਆਨ ਦੇਈਏ ਜਿਸ ਤਰ੍ਹਾਂ ਉਹ ਆਪਾਂ ਦੇ ਮਸਰਾ ਆ ਜਾਂ ਮਾਂ ਆ ਮੂੰਗੀ ਆ ਸਾਡੇ ਜਿਹੜੇ ਖੇਤ ਆ ਜਾਂ ਸਾਡਾ ਪੰਜਾਬ ਦਾ ਮੌਸਮ ਆ ਇਹ ਅਨੁਕੂਲ ਆ ਅਸੀਂ ਇਹਦੀਆਂ ਜਿਹੜੀਆਂ ਕਸ਼ਮਾਇਆ ਦੇਖ ਕੇ ਜਿਹੜੀਆਂ ਉਨਤ ਕਸ਼ਮਾਇਆ ਉਹਦੀ ਖੇਤੀ ਕਰੀਏ ਤਾਂ ਇਹ ਤੋਂ ਲਾਹਾ ਲੈ ਸਕਦੇ ਆ ਤੇ ਜਿਹੜਾ ਝੋਨਾ ਤੇ ਕਣਕ ਦੇ ਚੱਕਰ ਆ ਜਾਏ ਇਹਦੇ ਵਿੱਚੋਂ ਸਾਨੂੰ ਨਿਕਲਣਾ ਚਾਹੀਦਾ ਆ ਇਹ ਤਾਂ ਆਪਾਂ ਦੇਖ ਹੀ ਲਿਆ ਕਿ ਝੋਨੇ ਦੀ ਜੋ ਵੀ ਦੁਰਗਤੀ ਹੋਈ ਆ ਉਹ ਨੂੰ ਦੇਖਦੇ ਹੋਏ ਵੀ ਸਾਨੂੰ ਇਹ ਤੋਂ ਦੂਰ ਜਾਣਾ ਚਾਹੀਦਾ ਬਾਕੀ ਅਸੀਂ ਦੇਖਦੇ ਆ ਕਿ ਪਾਣੀ ਜਿਹੜਾ ਆ ਉਹ ਬੜਾ ਥੱਲੇ ਜਾ ਰਿਹਾ ਆ ਉਹਦਾ ਲੈਵਲ ਉਸ ਲੈਵਲ ਨੂੰ ਬਚਾਉਣ ਲਈ ਜਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਦੇ ਭਵਿੱਖ ਨੂੰ ਦੇਖਦੇ ਹੋਏ ਸਾਨੂੰ ਇਹ ਜਿਹੜਾ ਝੋਨਾ ਆ ਇਹਨੂੰ ਛੱਡਣਾ ਪਵੇਗਾ ਝੋਨਾ ਤਾਂ ਕਾਣਕ ਦਾ ਜਿਹੜਾ ਚੱਕਰ ਆ ਉਹਦੇ ਵਿੱਚੋਂ ਨਿਕਲਣਾ ਪਊਗਾ ਇਹ ਆਪਾਂ ਪੂਰਾ ਧਿਆਨ ਰੱਖੀਏ ਕਿ ਆਪਣਾ ਜਿਹੜਾ ਭਵਿੱਖ ਆ ਨਾ ਕਿ ਜਿਹੜਾ ਵਰਤਮਾਨ ਆ ਇਹਨੂੰ ਹੀ ਇਕੱਲਾ ਦੇਖੀਏ ਆਉਣ ਵਾਲਾ ਭਵਿੱਖ ਜਿਹੜਾ ਆ ਉਹਨੂੰ ਵੀ ਵਿਚਾਰ ਕਰੀਏ ਜਿਹੜੀਆਂ ਫਸਲਾਂ ਆ ਭਵੈਂਤਾ ਵੱਲ ਜਾਈਏ ਤੇ ਭਵੈਂਤੀ ਫਸਲਾਂ ਇਹ ਸੀ ਆ ਕਿ ਜੇਕਰ ਸਾਡੀਆਂ ਲੋੜਾਂ ਜਿਹੜੀਆਂ ਆ ਉਹ ਘਰੇਲੂ ਲੋੜਾਂ ਜਿਹੜੀਆਂ ਅਸੀਂ ਆਪਣੇ ਆਪ ਪੂਰੀਆਂ ਕਰ ਸਕਦੇ ਆ ਤੇ ਉਹਨਾਂ ਦਾ ਬਾਜ਼ਾਰ ਦੇ ਵਿੱਚ ਜਾ ਕੇ ਜਿਹੜਾ ਮੁੱਲ ਹੈ ਉਹ ਮੁੱਲ ਵੀ ਅੱਛਾ ਮਿਲ ਜਾਂਦਾ ਸਾਨੂੰ ਪੰਜਾਬ ਦੀ ਤਰੱਕੀ ਵਿੱਚ ਜਾਂ ਆਪਣੇ ਪਰਿਵਾਰ ਦੀ ਆਪਣੇ ਦੀ ਜਿਹੜੀ ਤਰੱਕੀ ਆ ਉਹ ਉਹ ਉਹਦੇ ਵਿੱਚ ਹਿੱਸਾ ਪਾ ਸਕਦੇ ਆ ਇਸੇ ਕਰਕੇ ਹੁਣ ਕੁਝ ਪਿਛਲੇ ਕੁਝ ਟਾਈਮ ਤੋਂ ਇਹੀ ਕੀਤਾ ਹੈ ਕਿ ਟੋਟੋ ਘਟ ਹਰ ਤਰ੍ਹਾਂ ਦੀ ਖਾਣ ਵਾਲੀ ਸਬਜ਼ੀ ਆਪਣੇ ਘਰ ਵਿੱਚ ਬੀਜੀਏ ਬੀਜਦੇ ਆ ਹਰ ਤਰ੍ਹਾਂ ਦੀ ਦਾਲਾਂ ਦੀ ਕਾਸ਼ਤ ਕੁਝ ਕਰਦੇ ਆ ਕੁਝ ਕਮਾਦ ਬੀਜ ਕੇ ਉਸ ਦਾ ਗੋੜ ਕਢਾ ਕੇ ਆਪ ਆਪਣੇ ਘਰਾਂ ਵਿੱਚ ਵਰਤਦੇ ਆ ਤੇ ਉਹਦੇ ਨਾਲ ਸਾਡੇ ਕੁਝ ਇੱਕ ਖਰਚੇ ਹੀ ਨਹੀਂ ਬਲਕਿ ਉਹਨੂੰ ਅੱਗੇ ਮੁਨਾਫੇ ਦੇ ਤੌਰ ਤੇ ਵੀ ਲੈ ਜਾਂਦੇ ਆ ਜਿਸ ਤਰ੍ਹਾਂ ਕੋਈ ਗੋੜ ਵੇਚ ਕੇ ਜਦੋਂ ਉਸ ਦਾ ਅੱਗੇ ਮੁਨਾਫਾ ਹੁੰਦਾ ਹੈ ਉਹ ਸਾਡੇ ਲਈ ਲਾਭਦਾਇਕ ਹੈ ਕਿਉਂਕਿ ਕਈ ਵਾਰ ਉਹ ਦੇਖਦੇ ਆਂ ਕਮਾਦ ਨੂੰ ਜੇਕਰ ਮਿਲ ਮਿਲਾਂ ਵਿੱਚ ਵੀ ਲੈ ਕੇ ਜਾਂਦੇ ਆਂ ਚਲੋ ਕੁਝ ਪ੍ਰੋਬਲਮ ਕਿਤੇ ਆਉਂਦੀਆਂ ਸੀ ਹੁਣ ਅਜਿਹੇ ਟਾਈਮ 'ਚ ਨਹੀਂ ਰੇਟ ਵੀ ਵਧੀਆ ਚੰਗਾ ਰੇਟ ਮਿਲਦਾ ਉਹ ਕਮਾਦ ਇੱਕ ਵਧੀਆ ਸੋਰਸ ਹੈ ਸਾਡੇ ਲਈ ਇਸੇ ਤਰ੍ਹਾਂ ਸਬਜ਼ੀਆਂ ਦਾਲਾਂ ਜੇਕਰ ਸਬਜ਼ੀਆਂ ਵੀ बेचਦੇ ਆਂ ਕੁਝ ਜੇਕਰ ਛੋਟੀ ਖੇਤੀ ਵਾਲੇ ਹਨ ਉਹ ਜੋ ਸਬਜ਼ੀ ਬੀਜਦੇ ਹਨ ਸਬਜ਼ੀਆਂ ਬੀਜ ਕੇ ਉਸ ਤੋਂ ਅੱਗੇ ਥੋੜੇ ਥਾਂ ਵਿੱਚ ਵੱਧ ਮੁਨਾਫਾ ਲੈ ਰਹੇ ਹਨ ਇਹ ਸਾਡੇ ਲਈ ਹਮੇਸ਼ਾ ਹੀ ਲਾਭਦਾਇਕ ਹੁੰਦੇ ਹਨ ਤੇ ਕਿਉਂਕਿ ਸਾਨੂੰ ਕਣਕ ਛੋਣਿਆਂ ਨਾਲੋਂ ਨਿਕਲ ਕੇ ਅਸੀਂ ਜੋ ਸੋਚਦੇ ਹਾਂ ਅਜੇ ਟਾਈਮ ਤੇ ਜ਼ਰੂਰੀ ਹੈ ਸਾਡੇ ਲਈ ਔਰ ਇਸੇ ਨੂੰ ਅਸੀਂ ਅਪਣਾ ਵੀ ਰਹੇ ਹਾਂ ਬਾਰ-ਬਾਰ ਹਰਕ ਔਰ ਹਰਕ ਲਈ ਇਹੀ ਚਾਹੁੰਦੇ ਹਾਂ ਕਿ ਜ਼ਰੂਰੀ ਸਾਡੀ ਖੇਤੀ ਨੂੰ ਅੱਗੇ ਵਧਾਉਣ ਲਈ ਸਾਡੇ ਲਈ ਲਾਭਦਾਇਕ ਹੋਵੇ ਮੈਂ ਸੋਚਦਾ ਹਾਂ ਕਿ ਅਜੇ ਟਾਈਮ ਤੇ ਦਾਲਾਂ ਜਾਂ ਤੇਲ ਵਾਲੀਆਂ ਜਿਸ ਤਰ੍ਹਾਂ ਸਰੋਂ ਦੀ ਕਾਸ਼ਤ ਅਸੀਂ ਕਰ ਲਈਏ ਉਹ ਲਾਭਦਾਇਕ ਹੈ ਕਿਉਂਕਿ ਅੱਜ ਰੈਂਪ ਕੋਈ ਦੂਜਾ ਤਾਂ ਹੈ ਹੀ ਨਹੀਂ ਕੋਈ ਖੇਤ ਘਰ ਹਰ ਘਰ ਵਿੱਚ ਸਰੋਂ ਦਾ ਤੇਲ ਹੀ ਵਰਤਿਆ ਜਾਂਦਾ ਹੈ ਰੇਟ ਜਿੰਨੇ ਉੱਪਰ ਜਾ ਚੁੱਕੇ ਹਨ ਉਸ ਨੂੰ ਅੱਗੇ ਕਰਨ ਲਈ ਅਸੀਂ ਆਪਣੇ ਸਰੋਂ ਕਟੋਕਟ ਆਪਣੇ ਖਾਣ ਲਈ ਨਹੀਂ ਉਸ ਨੂੰ ਅਸੀਂ ਮੰਡੀ ਕਰਨ ਲਈ ਵੀ بیچ ਸਕਦੇ ਹਾਂ ਔਰ ਵਧੀਆ ਮੁਨਾਫਾ ਲੈ ਰਹੇ ਹਾਂ ਉਹ ਸਭ ਤੋਂ ਇਸੇ ਲਈ ਹਰ ਨੂੰ ਇਹ ਹੀ ਜ਼ਰੂਰਤ ਹੈ ਕਿ ਕਮਾਦ ਸਰੋਂ ਸਬਜ਼ੀਆਂ ਅਤੇ ਦਾਲਾਂ ਦੀ ਕਾਸ਼ ਖਾਸ ਤੌਰ ਤੇ ਜ਼ਰੂਰੀ ਜੇ ਛੋਲੇ ਬੀਜੀਏ ਸਰੋਂ ਬੀਜੀਏ इवन ਮੂੰਗੀ ਮਸਰ ਅਜਿਹਾ ਮੌਸਮ ਅਨਸਾਰ ਹੀ ਸਾਰਾ ਕੁਝ ਆਪਣੇ ਆਪ ਘਰ ਵਿੱਚੋਂ ਕਸ਼ਤ ਕਰਕੇ ਇਸ ਨੂੰ ਅੱਗੇ ਵੀ ਦਾ ਮੰਡੀ ਕਰਨ ਵੀ ਕਰ ਸਕਦੇ ਹਾਂ ਮੈਂ بار بار ਇਹੀ ਗੱਲ ਕਹੂੰਗਾ ਕਿ ਆਪਾਂ ਜਿਹੜੀ ਫਸਲੀ ਭਵਿੰਤਾ ਆ ਇਹਨੂੰ ਅਪਣਾਈਏ ਉਸ ਫਸਲ ਦੀਆਂ ਭਵਿੰਤਾ ਜਿਹੜੀ ਆ ਫਸਲੀ ਭਵਿੰਤਾ ਉਹਨੂੰ ਅਪਣਾਉਂਦੇ ਹੋਏ ਜਿਹੜੀਆਂ ਨਵੀਆਂ ਟੈਕਨੀਕਾਂ ਆ ਉਹਨਾਂ ਵੱਲ ਜਾਈਏ ਮਸ਼ੀਨਰੀ ਜਿਹੜੀ ਨਵੀਂ ਆ ਉਹਨੂੰ ਅਪਣਾਈਏ ਬਾਜ਼ਾਰ ਦੇ ਵਿੱਚ ਜਾਈਏ ਜਾਂ ਸਰਕਾਰ ਦੇ ਪੱਖ ਤੋਂ ਦੇਖੀਏ ਇਹਨਾਂ ਸਾਨੂੰ ਉਹ ਸਬਸਿਡੀਆਂ ਵੀ ਦੇ ਰਹੀ ਆ ਉਹ ਸਬਸਿਡੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨੂੰ ਧਿਆਨ ਨਾਲ ਆਪਾਂ ਇਹ ਵਿਚਾਰੀਏ ਪਈ ਉਹਦਾ ਤਰੀਕਾ ਕੀ ਆ ਕਈ ਵਾਰੀ ਸਾਨੂੰ ਤਰੀਕੇ ਦਾ ਹੀ ਨਹੀਂ ਪਤਾ ਹੁੰਦਾ ਕਿ ਅਸੀਂ ਉਹ ਕਿਹੜਾ ਤਰੀਕਾ ਅਪਣਾ ਕੇ ਜਿਹੜੀਆਂ ਸਬਸਿਡੀਆਂ ਆ ਉਹ ਵੱਧ ਤੋਂ ਵੱਧ ਉਹਦਾ ਲਾਹਾ ਲੈ ਸਕਦੇ ਆ ਇਹ ਨਵੀਂ ਜਿਹੜੀ ਮਸ਼ੀਨਰੀ ਆ ਇਹਨੂੰ ਅਪਣਾਈਏ ਤਾਂ ਕਿ ਆਪਣੀ ਖੇਤੀ ਨੂੰ ਜਿੱਥੇ ਸਖਾਲਾ ਬਣਾ ਸਕੀਏ ਉੱਥੇ ਆਪਣੀ ਆਮਦਨ ਨੂੰ ਵੀ ਵਧਾ ਸਕੀਏ ਸੋ ਆਪਾਂ ਜਿਹੜਾ ਪਰੰਪਰਾਗਤ ਖੇਤੀ ਆ ਉਹ ਕਰੀ ਜਾਂਦੇ ਆ ਉਹ ਜੋ ਮਤਲਬ ਦੇਖਿਆ ਅਸੀਂ ਉਹਨੇ ਉਹ ਪਤਾ ਜਾਂ ਇਹਨੇ ਪਤਾ ਨਹੀਂ ਇਦਾਂ ਨਹੀਂ ਹੈ ਆਪਾਂ ਸਾਰੇ ਜਾਣੇ ਇੱਕ ਦੂਜੇ ਨੂੰ ਸਹੀ ਸਲਾਹ ਵੀ ਦਈਏ ਔਰ ਦੇਖੀਏ ਕਿ ਆਪਣਾ ਜਿਹੜਾ ਖਰਚਾ ਘੱਟ ਤੋਂ ਘੱਟ ਆਵੇ ਤੇ ਮੁਨਾਫਾ ਸਾਡਾ ਵਧੇ ਜਿੱਦਾਂ ਪੰਜਾਬ ਦੀ ਖੇਤੀ ਛੋਟੀ ਖੇਤੀ ਆ ਇੱਥੇ ਜ਼ਿਆਦਾਤਰ ਜਿਹੜੇ ਆ ਛੋਟੀ ਕਿਸਾਨ ਛੋਟੇ ਕਿਸਾਨ ਆ ਕਿਸਾਨੀ ਛੋਟੀ ਆ ਤੇ ਆਉਣ ਵਾਲਾ ਜਿਹੜਾ ਸਮਾਂ ਆ ਜੇ ਆਪਾਂ ਦੇਖਦੇ ਆ ਕਿ ਖੇਤੀ ਦਾ ਆਕਾਰ ਜਿਹੜਾ ਆ ਉਹ ਦਿਨੋਂ ਦਿਨ ਘਟ ਰਿਹਾ ਆ ਛੋਟਾ ਕਿਸਾਨ ਜਿਹੜਾ ਆ ਉਹ ਉਹ ਲਾਹਾ ਤਾਂ ਹੀ ਕਮਾ ਸਕੇਗਾ ਜੇ ਜਦੋਂ ਕਿ ਉਹ ਨਵੀਂ ਤਕਨੀਕ ਨੂੰ ਅਪਣਾਵੇ ਨਵੀਂ ਤਕਨੀਕ ਦੇ ਵੱਲ ਧਿਆਨ ਦੇਵੇ ਪਰੰਪਰਾ ਜਿਹੜੀ ਪ੍ਰੰਪਰਾਗਤ ਖੇਤੀ ਆ ਕਲਾਸਿਕ ਖੇਤੀ ਜਿਹਨੂੰ ਕਹਿੰਦੇ ਜੋ ਸਾਡੇ ਬਜ਼ੁਰਗ ਵੀ ਕਰਦੇ ਆਏ ਕਿਉਂਕਿ ਬਜ਼ੁਰਗ ਜਿਹੜੇ ਸੀਗੇ ਉਹ ਹੱਥੀਂ ਕੰਮ ਬਹੁਤ ਕਰਦੇ ਸੀਗੇ ਹੱਥੀਂ ਕੰਮ ਕਰਨ ਦਾ ਮਤਲਬ ਸੀ ਕਿ ਬਲਦਾਂ ਨਾਲ ਖੇਤੀ ਹੁੰਦੀ ਸੀਗੀ ਤੇ ਉਹ ਉਸ ਖੇਤੀ ਨੂੰ ਜਿਹੜਾ ਛੱਡ ਕੇ ਹੁਣ ਹੈਗਾ ਮਸ਼ੀਨਰੀ ਦਾ ਯੁੱਗ ਇੱਕ ਤਾਂ ਆਪਾਂ ਉਹ ਮਸ਼ੀਨਰੀ ਵੱਲ ਜਾਈਏ ਤੇ ਨਾਲ ਦੀ ਨਾਲ ਜਿਹੜਾ ਛੋਟਾ ਕਿਸਾਨ ਹੈ ਉਹ ਸਹਾਇਕ ਤੰਦੇ ਅਪਣਾ ਕੇ ਜਿਹੜਾ ਆਪਣਾ ਘਰ ਦਾ ਜਿੱਥੇ ਗੁਜ਼ਾਰਾ ਵਧੀਆ ਕਰੇਗਾ ਉੱਥੇ ਨਾਲ ਦੀ ਨਾਲ ਸਮਾਜ ਨੂੰ ਇੱਕ ਬਿਹਤਰ ਕਿਸਮ ਦੀ ਜਿਹੜੀ ਉਪਜ ਆ ਉਹ ਪ੍ਰਦਾਨ ਹੋਵੇਗੀ ਜੈਸੇ ਜਿੱਦਾਂ ਕਹ ਲਵਾਂ ਭੀ ਦੁੱਧ ਆ ਜਾਂ ਧਾਲਾਂ ਆ ਆਪਾਂ ਉੱਚ ਤਕਨੀਕ ਦੇ ਨਾਲ ਪੈਦਾ ਕੀਤੀਆਂ ਹੋਈਆਂ ਧਾਲਾਂ ਜਿਹੜੀਆਂ ਆ ਉਹ ਜਦੋਂ ਬਾਜ਼ਾਰ ਦੇ ਵਿੱਚ ਦੇਵਾਂਗੇ ਤਾਂ ਸਾਡੇ ਸਮਾਜ ਜਿਹੜਾ ਆ ਉਹ ਨੂੰ ਵਰਤੇਗਾ ਉਹ ਸਮਾਜ ਜਿਹੜਾ ਸਿਹਤਮੰਦ ਹੋਵੇਗਾ ਇਸੇ ਤਰ੍ਹਾਂ ਹੀ ਦੁੱਧ ਆ ਜੇ ਅਸੀਂ ਖਾਲਸ ਦੁੱਧ ਜਿਹੜਾ ਆ ਅੱਜ ਵੱਧ ਤੋਂ ਵੱਧ ਪੈਦਾ ਕਰੀਏ ਜਿਹੜਾ ਆਪਾਂ ਪਸ਼ੂ ਘਰ ਰੱਖੀਏ ਡੰਗਰਾ ਤੋਂ ਆਪਣੇ ਪੈਦਾ ਕੀਤਾ ਹੋਇਆ ਬਾਜ਼ਾਰ 'ਚ ਦੇਵਾਂਗੇ ਤੇ ਉਹਦੇ ਵਿੱਚ ਸਾਰੇ ਜਿਹੜੇ ਵੀ ਉਹਨੂੰ ਵਰਤਣ ਵਾਲੇ ਆ ਉਹਨਾਂ ਨੂੰ ਵਧੀਆ ਦੁੱਧ ਮਿਲੇਗਾ ਤਾਂ ਕਿ ਜਿਹੜਾ ਬਾਜ਼ਾਰ ਦੇ ਵਿੱਚ ਜਿਹੜਾ ਆਮ ਦੁੱਧ ਹੈ ਉਹ ਮੈਂ ਸਮਝਦਾ ਕਿ ਇੰਨਾ ਵਧੀਆ ਨਹੀਂ ਹੈ ਉਹ ਚਮਲਾਵਟ ਖੋਰੀ ਹੋ ਜਾਂਦੀ ਆ ਉਹ ਮਲਾਵਟ ਖੋਰੀ ਤਾਂ ਹੀ ਰੋਕੀ ਜਾਂਦੀ ਆ ਜਾ ਸਕਦੀ ਆ ਜੇ ਅਸੀਂ ਉਹਨੂੰ ਆਪਣੇ ਜਿਹੜੇ ਪਸ਼ੂ ਆ ਉਹ ਕਿਸਾਨਾਂ ਦੁਆਰਾ ਪੈਦਾ ਕੀਤਾ ਹੋਇਆ ਦੁੱਧ ਜਿਹੜਾ ਆ ਉਹ ਬਾਜ਼ਾਰ ਵਿੱਚ ਜਾਵੇ ਤੇ ਕਿਸਾਨਾਂ ਨੂੰ ਮੈਂ ਇਹ ਹੀ ਕਹਿਣਾ ਚਾਹੁੰਦਾ ਮੈਂ ਅਪੀਲ ਕਰਦਾ ਆ ਕਿ ਛੋਟਾ ਕਿਸਾਨ ਜਿਹੜਾ ਆ ਉਹ ਇੱਧਰ ਉੱਧਰ ਦੀ ਭੱਜਣ ਦੀ بجائے ਕੋ ਜਿਆਦਾ ਦੂਰ ਭੱਜਣ ਦੀ ਬਜਾਏ ਆਪਣੀਆਂ ਘਰ ਦੀਆਂ ਲੋੜਾਂ ਨੂੰ ਦੇਖਦੇ ਹੋਏ ਜਿੱਥੇ ਫਸਲੀ ਭਵਨਤਾ ਵੱਲ ਜਾਈਏ ਇਹ ਜਿਹੜੀਆਂ ਝੋਨਾ ਤੇ ਕਣਕ ਹੈ ਇਹਦੇ ਚੱਕਰ ਚੋਂ ਨਿਕਲੀਏ ਤੇ ਹੋਰ ਜਿਹੜੀਆਂ ਫਸਲਾਂ ਛੋਟੀਆਂ ਫਸਲਾਂ ਬੀਜ ਕੇ ਆਪਣੇ ਮੁਨਾਫੇ ਵਿੱਚ ਵਾਧਾ ਕਰੀਏ ਇਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕੋਈ ਛੋਟੇ ਕਿਸਾਨ ਬਹੁਤ ਹੁੰਦੇ ਹਨ ਉਹ ਕੁਝ ਇੱਕ ਇੱਕ ਏਕੜ ਵਾਲੇ ਕਿਸਾਨ ਵੀ ਹੈ ਨਾ ਤਾਂ ਉਹ ਵੀ ਆਪਣੇ ਉਸ ਖੇਤ ਦੇ ਵਿੱਚ ਉਸ ਨੂੰ ਇੱਕ ਪਲਾਟ ਵਾਈਜ਼ ਵੰਡ ਕੇ ਕੁਛ ਕੁਛ ਜਿੱਦਾਂ ਥੋੜੀ ਥੋੜੀ ਚੀਜ਼ਾਂ ਹਰ ਚੀਜ਼ ਨੂੰ ਖੇਤੀ ਲੜਾ ਕੇ ਤੋਂ ਇੱਕ ਵਧੀਆ ਆਪਣੇ ਮੁਨਾਫੇ ਵੀ ਵੱਧ ਹੋ ਸਕਦੇ ਹਨ ਔਰ ਉਸ ਦੇ ਨਾਲ ਨਾਲ ਹੀ ਉਸ ਚੀਜ਼ ਨੂੰ ਅਸੀਂ ਜਿੱਦਾਂ ਕਹਿ ਸਕਦੇ ਹਾਂ ਥੋੜੇ ਪੈੜੀ ਦੇ ਵਿੱਚੋਂ ਵੱਧ ਮੁਨਾਫਾ ਲੈ ਸਕਦੇ ਹਾਂ ਔਰ ਇਹ ਹਰ ਘਰ ਦੀ ਜ਼ਰੂਰਤ ਹੀ ਬਣਦੀ ਜਾ ਰਹੀ ਹੈ ਅੱਗੇ ਨੌਜਵਾਨ ਵਰਗ ਵੀ ਜਿਸ ਤਰ੍ਹਾਂ ਖੇਤੀ ਵਿਚਾਰ ਰਿਹਾ ਹੈ ਤੇ ਉਹਨਾਂ ਲਈ ਵੀ ਇਹ ਹੀ ਹੈ ਕਿ ਨਵੀਂ-ਨਵੀਂ ਤਕਨੀਕਾਂ ਨੂੰ ਅਪਣਾਉਂਦੇ ਹੋਏ ਇਹਨਾਂ ਸਬਜ਼ੀਆਂ ਦੀ ਕਾਸ਼ਤ ਕੀਤੀ ਜਾਵੇ ਦਾਲਾਂ ਦੀ ਕਾਸ਼ਤ ਕੀਤੀ ਜਾਵੇ ਜਿਸ ਤਰ੍ਹਾਂ ਜਾਣਦੇ ਆ ਅੱਜ ਦੇ ਟਾਈਮ 'ਚ ਖੇਤੀ ਮਸ਼ੀਨਰੀਆਂ ਕਿਉਂਕਿ ਕਈਆਂ ਨੇ ਤਾਂ ਅਗਰ ਖੇਤੀ ਮਸ਼ੀਨਰੀਆਂ ਲੈ ਕੇ ਉਸ ਨੂੰ ਅੱਗੇ ਇੱਕ ਇਨਕਮ ਦਾ ਸੋਰਸ ਵੀ ਬਣਾ ਲਿਆ ਜਿਵੇਂ ਹੈਪੀ ਸੀਡਰ ਹੈ ਜਾਂ ਕੰਬਾਈਨਾ ਹੈ ਜਾਂ ਰੋਟਾਵੇਟਰ ਜਾਂ ਨਵੇਂ ਤੋਂ ਨਵੀਂ ਜੋ ਵੀ ਤਕਨੀਕਾਂ ਆਉਂਦੀਆਂ ਹਨ ਸਾਨੂੰ ਉਸ ਤਰ੍ਹਾਂ ਨਾਲ ਹੀ ਉਸ ਸਮੇਂ ਦੇ ਨਾਲ ਚੱਲ ਕੇ ਸਾਨੂੰ ਹਰ ਤਰ੍ਹਾਂ ਦੀ ਮਸ਼ੀਨਰੀ ਨੂੰ ਅਪਣਾਉਣਾ ਚਾਹੀਦਾ ਹੈ ਤੇ ਉਸੇ ਨਾਲ ਹੀ ਆਪਣੀ ਖੇਤੀ ਦੇ ਮੁਨਾਫੇ ਨੂੰ ਵੱਧ ਤੋਂ ਵੱਧ ਅੱਗੇ ਵਧਾਉਣਾ ਚਾਹੀਦਾ ਹੈ ਅਸੀਂ ਦੇਖਦੇ ਹਾਂ ਕਿ ਕੁਝ ਅੱਜ ਦੇ ਟਾਈਮ 'ਚ ਖੇਤੀ ਦੇ ਪੁਰਾਣੇ ਰਵਾਇਤੀ ਖੇਤੀ ਨੂੰ ਦੇਖਦੇ ਹੋਏ ਬਹੁਤ ਨੌਜਵਾਨ ਜਿਹੜੇ ਕਿ ਖੇਤੀ ਤੋਂ ਕੁਝ ਦੂਰ ਹੁੰਦੇ ਜਾ ਰਹੇ ਹਨ ਅਸੀਂ ਤੇ ਪਰ ਅਸੀਂ ਚਾਹੁੰਦੇ ਹਾਂ ਉਹਨਾਂ ਅੱਜ ਦੇ ਨਵੀਂ ਖੇਤੀ ਦੇ ਆਧਾਰ ਤੇ ਖੇਤੀ ਵਿਪੰਧਾ ਨੂੰ ਅਪਣਾਉਂਦੇ ਹੋਏ ਖੇਤੀ ਦੇ ਨਾਲ ਜੋੜਨ ਅਤੇ ਇਸੇ ਖੇਤੀ ਨੂੰ ਆਪਣੇ ਇੱਕ ਬਿਜ਼ਨਸ ਦੇ ਤੌਰ ਤੇ ਵੀ ਯੂਜ਼ ਕਰਨ ਤੇ ਅੱਗੇ ਉਸ ਦਾ ਮੁਨਾਫਾ ਹੋ ਸਕਦਾ ਹੈ ਸਾਨੂੰ ਜ਼ਰੂਰਤ ਨਹੀਂ ਕਿ ਅਸੀਂ ਕਿਸੇ ਦੇ ਥੱਲੇ ਹੀ ਦੇਖੋ ਜੋਕਰ ਅਸੀਂ ਜਾਣਦੇ ਹਾਂ ਕਿ ਬਿਜ਼ਨਸ ਜੋ ਵੀ ਬਿਜ਼ਨਸ ਆਪਣਾ ਹੋਵੇ ਕਿਸੇ ਦਾ ਛੋਟਾ ਹੈ ਵੱਡਾ ਹੈ ਉਹ ਬਿਜ਼ਨਸ ਇੱਕ ਬਿਜ਼ਨਸ ਹੈ ਅਸੀਂ ਖੇਤੀ ਨੂੰ ਵੀ ਇੱਕ ਬਿਜ਼ਨਸ ਦੇ ਤੌਰ ਤੇ ਹੀ ਵਰਤ ਸਕਦੇ ਹਾਂ ਔਰ ਇਹ ਹਮੇਸ਼ਾ ਸਾਡੇ ਲਈ ਵੱਧ ਤੋਂ ਵੱਧ ਚੰਗੀ ਤਕਨੀਕ ਨਾਲ ਖੇਤੀ ਕਰਕੇ ਅਸੀਂ ਅੱਜ ਕੁਝ ਵੀ ਮੁਨਾਫਾ ਹਰ ਤਰ੍ਹਾਂ ਨਾਲ ਕਮਾਇਆ ਜਾ ਸਕਦਾ ਹੈ ਮੇਰਾ ਨਾਮ ਸੁਖਰਾ ਸਿੰਘ ਉਮਰ ਮੇਰੀ 28 ਸਾਲ ਹੈ ਤੇ ਮੈਂ ਪਿੰਡ ਗਾਖਲ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਆ ਬੜੇ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਕਿ ਕਣਕ ਆਲੂ ਝੋਨਾ ਇਹੀ ਜਿਹੜੀਆਂ ਫਸਲਾਂ ਰਿਪੀਟ ਹੁੰਦੀ ਆ ਰਹੀਆਂ ਬੜੇ ਲੰਮੇ ਸਮੇਂ ਤੋਂ ਪਰ ਮੈਂ ਕਈ ਰਾਜਾਂ ਵਿੱਚ ਦੇਖਿਆ ਕਈ ਸਟੇਟਾਂ ਪੰਜਾਬ ਤੋਂ ਬਾਹਰ ਕਈ ਹੋਰ ਸਟੇਟਾਂ ਹੈਗੀਆਂ ਆਪਣੇ ਭਾਰਤ ਦੀਆਂ ਹੀ ਜਿਹਦੇ ਵਿੱਚ ਬਹੁਤ ਛੋਟੇ ਛੋਟੇ ਕਿਸਾਨ ਬੜੀਆਂ ਵਧੀਆ ਫਸਲਾਂ ਜਿਹੜੀਆਂ ਉਗਾਉਂਦੇ ਆ ਜਿਵੇਂ ਕਿ ਬੇਬੀ ਕੌਰ ਹੋ ਗਿਆ ਜੀ ਕੈਪਸਿਕਮ ਹੋ ਗਈ ਲੈਟਸ ਹੋ ਗਿਆ ਤਾ ਛੋਟੇ ਕਿਸਾਨ ਬਹੁਤ ਲਾਹੇਵੰਦ ਹੋ ਸਕਦੇ ਇਹਨਾਂ ਸਬਜ਼ੀਆਂ ਦੇ ਵਿੱਚ ਕਿਉਂਕਿ ਲਗਾਤਾਰ ਇਹ ਸਬਜ਼ੀਆਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਤੇ ਜੇ ਹੋਰ ਆਪਾਂ ਗੱਲ ਕਰੀਏ ਕਿ ਮੌਸਮ ਦੇ ਹਿਸਾਬ ਦੇ ਨਾਲ ਸਰੋਂ ਜਿਹੜੀ ਉਹ ਬੀਜੀ ਜਾ ਸਕਦੀ ਉਹਦਾ ਤੇਲ ਕੱਢ ਕੇ ਉਹਨੂੰ ਆਪਣਾ ਇੱਕ ਬ੍ਰਾਂਡ ਬਣਾ ਕੇ ਵੇਚਿਆ ਜਾ ਸਕਦਾ ਮਾਰਕੀਟਿੰਗ ਦੀ ਬਹੁਤ ਨਵੇਂ ਯੂਥ ਨੂੰ ਪਤਾ ਹੈ ਕਿ ਮਾਰਕੀਟਿੰਗ ਕਿਵੇਂ ਹੁੰਦੀ ਆ ਸੋਸ਼ਲ ਮੀਡੀਆ ਦੇ ਰਾਹੀਂ ਮਾਰਕੀਟਿੰਗ ਕਰ ਸਕਦੇ ਆ ਹੈਨਾ ਆਪਣੀ ਆਪਣੀਆਂ ਹੁਣ ਤਾਂ ਇਹ ਵੀ ਮੈਂ ਦੇਖਿਆ ਕਿ ਕਈ ਜਿਹੜੇ ਲੋਕ ਆ ਉਹ ਆਪਣੇ ਟਮਾਟਰ ਬੀਜਦੇ ਆ ਟਮਾਟਰ ਬੀਜ ਕੇ ਫਿਰ ਉਸ ਦੀ ਸੌਸ ਬਣਾ ਕੇ ਤੇ ਉਹਨੂੰ ਖੁਦ ਉਹਦਾ ਇੱਕ ਮਾਰਕੀਟ ਟਾਈਪ ਜਿਹੜਾ ਲੈ ਕੇ ਆਉਂਦੇ ਆ ਪ੍ਰੋਡਕਟ ਲੈ ਕੇ ਆਉਂਦੇ ਆ ਉਹਨਾਂ ਨੂੰ ਆਰਗੈਨਿਕ ਦੇ ਨਾਂ ਤੇ ਵੇਚਦੇ ਆ ਫਿਰ ਗੜ ਹੋ ਗਿਆ ਜੀ ਕਮਾਦ ਲਾਉਂਦੇ ਆ ਹਨਾ ਤਾਂ ਕਮਾਦ ਲਾ ਕੇ ਉਹਦੇ ਗੜ ਬਣਾ ਕੇ ਤਾਂ ਫਿਰ ਉਹਨਾਂ ਨੂੰ ਵੀ ਆਪਣਾ ਪੈਕੇਟ ਬਣਾ ਕੇ ਵੇਚ ਸਕਦੇ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਜ਼ਰੂਰ ਵਿਖਣੀਆਂ ਚਾਹੀਦੀਆਂ ਆ ਆਉਣ ਵਾਲੇ ਜਿਹੜੇ ਨੌਜਵਾਨ ਜਿਹੜੇ ਖੇਤੀ ਦੇ ਵਿੱਚ ਇੰਟਰਸਟਿਡ ਹੈਗੇ ਆ ਕਿ ਆਪਾਂ ਝੋਨਾ ਲੂ ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇਕਰ ਹੋਰ ਆਪਾਂ ਚੀਜ਼ਾਂ ਜਿਹੜੀਆਂ ਡਿਫਰੈਂਟ ਡਿਫਰੈਂਟ ਵੈਰਾਈਟੀਆਂ ਹੈਗੀਆਂ ਆ ਜੇਕਰ ਇਹ ਕੀਤੀ ਜਾ ਸਕੇ ਲਾਕਡਾਊਨ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਖੇਤੀ ਦੇ ਨਾਲ ਸੰਬੰਧਤ ਵੀ ਨਹੀਂ ਸੀਗੇ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਸ਼ੁਰੂ ਕੀਤੀਆਂ ਲੋਕਾਂ ਨੇ ਆਪਣੇ ਗਮਲਿਆਂ ਦੇ ਵਿੱਚ ਵੀ ਸਬਜ਼ੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਉਦੋਂ ਤਾਂ ਹੁਣ ਤਾਂ ਲਾਕਡਾਊਨ ਨਹੀਂ ਆ ਪਰ ਆਪਾਂ ਜਿੱਥੇ ਵੀ ਜਗ੍ਹਾ ਹੈਗੀ ਆਪਣੇ ਕੋਲ ਥੋੜੀ ਭਾਵੇਂ ਜਗ੍ਹਾ ਆਪਣੇ ਘਰ ਜੋਗੀ ਸਬਜ਼ੀ ਜਿਹੜੀ ਆ ਉਹ ਵੀ ਲਾ ਸਕਦੇ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਨਾ ਵਿਖਣਾ ਪਵੇ ਕਿ ਹਾਂ ਵੀਰ ਅਸੀਂ ਬਾਜ਼ਾਰੋਂ ਕੁਝ ਚੀਜ਼ਾਂ ਲੈ ਕੇ ਆਉਣੀਆਂ ਕਿਉਂਕਿ ਪੰਜਾਬ ਦੀ ਮਿੱਟੀ ਇਹੋ ਜੀ ਆ ਕਿ ਸੋਨਾ ਆ ਇੱਥੇ ਜੋ ਵੀ ਤੁਸੀਂ ਚਾਹੋ ਨੇ ਉਹਗਾ ਸਕਦੇ ਆ ਵੱਖ-ਵੱਖ ਆਪਾਂ ਦੇਖਦੇ ਆ ਕਿ ਸ਼ਹਿਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਖੇਤੀ ਜ਼ਰੂਰ ਹੁੰਦੀ ਆ ਪਰ ਹੁੰਦੀ ਸਾਰੀ ਪੰਜਾਬ ਦੇ ਵਿੱਚ ਤਾਂ ਆਪਾਂ ਕਿਉਂ ਨਹੀਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਦਾ ਯੂਜ਼ ਕਰ ਸਕਦੇ ਆ ਨਾ ਮੇਰਾ ਤਾਂ ਇਹ ਮੰਨਣਾ ਹੈ ਜੀ ਕਿ ਨੌਜਵਾਨਾਂ ਨੂੰ ਨਾ ਆਪਣੇ ਜਿਹੜਾ ਰੋਜ਼ ਜਿਹੜਾ ਰੋਜ਼ਗਾਰ ਹੈਗਾ ਕਿਸਾਨੀ ਆ ਖੇਤੀਬਾੜੀ ਆ ਇਹਦੇ ਵਿੱਚ ਪੂਰਾ ਇੰਟਰਸਟਿਡ ਹੋਣਾ ਚਾਹੀਦਾ ਆ ਜਿਵੇਂ ਕਿ ਜੇਕਰ ਸਾਡੇ ਪਰਿਵਾਰ ਵਾਲੇ ਜਦਾਂ ਜੇ ਕਮਾਦ ਬੀਜਦੇ ਆ ਤਾਂ ਉਹਨੂੰ ਗੋੜ ਬਣਾ ਕੇ ਕਿਵੇਂ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਇਹ ਨੌਜਵਾਨਾਂ ਨੂੰ ਮੂਰੇ ਹੋ ਕੇ ਕਰਨਾ ਚਾਹੀਦਾ ਆ ਜੇਕਰ ਪਰਿਵਾਰ ਵਾਲੇ ਆਪਣੇ ਸਰੋਂ ਬੀਜਦੇ ਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਇਸ ਵੈਰੈਟੀ ਦੀ ਸਰੋਂ ਜਿਹੜੀ ਬੀਜਾਂਗੇ ਆਪਾਂ ਤਾਂ ਇਹਦਾ ਜ਼ਿਆਦਾ ਮੁਨਾਫਾ ਇਸ ਤਰੀਕੇ ਨਾਲ ਇਹਦਾ ਤੇਲ ਨਿਕਲਿਆ ਜਾ ਸਕਦਾ ਤੇ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਬੋਤਲਾਂ ਦੇ ਵਿੱਚ ਪਾ ਕੇ ਮਾਰਕੀਟਿੰਗ ਵੀਡੀਓ ਕੀਤੀ ਜਾ ਸਕਦੀ ਆ ਇਸੇ ਤਰ੍ਹਾਂ ਹੀ ਜਿਵੇਂ ਕਿ ਸਬਜ਼ੀਆਂ ਹੋ ਜਾਂਦੀਆਂ ਆ ਉਹਨਾਂ ਨੂੰ ਮਾਰਕੀਟਿੰਗ ਕਿਵੇਂ ਕਰਨੀ ਆ ਇਹ ਸਾਰਾ ਨੌਜਵਾਨਾਂ ਦੇ ਉੱਤੇ ਡਿਪੈਂਡ ਆ ਕਿਉਂਕਿ ਹੁਣ ਆਨਲਾਈਨ ਸਿਸਟਮ ਵੀ ਆ ਗਿਆ ਆ ਬਹੁਤ ਸਾਰੀਆਂ ਚੀਜ਼ਾਂ ਸੀ ਆਨਲਾਈਨ ਸਿੱਖ ਵੀ ਸਕਦੇ ਆ ਪ੍ਰੋਸੈਸਿੰਗ ਜਿਹੜੀ ਇਹ ਸਾਰੀ ਬੜੇ ਆਸਾਨੀ ਤਰੀਕੇ ਦੇ ਨਾਲ ਫ੍ਰੀ ਦੇ ਵਿੱਚ ਸਿੱਖ ਸਕਦੇ ਆ ਬਸ ਲੋੜ ਆ ਕਿ ਇਹਦੇ ਵਿੱਚ ਤੁਹਾਨੂੰ ਇੰਟਰਸਟ ਦਿਖਾਉਣ ਦੀ ਲੋੜ ਆ ਜਿਵੇਂ ਜਿਵੇਂ ਤੁਸੀਂ ਇੰਟਰਸਟ ਦਿਖਾਉਨੇ ਆ ਓਵੇਂ ਓਵੇਂ ਰਾਹ ਜਿਹੜੇ ਖੁੱਲ ਜਾਂਦੇ ਆ ਹਰ ਇੱਕ ਚੀਜ਼ ਦੇ ਵਿੱਚ ਰਾਹ ਬਹੁਤ ਹੁੰਦੇ ਆ ਹਣਾ ਤਾਂ ਇਹ ਇਹ ਚੀਜ਼ਾਂ ਆਪਾਂ ਉਹਦਾ ਤੋਂ ਸਿੱਖ ਸਕਦੇ ਆ ਇੰਟਰਨੈਟ ਤੋਂ ਸਿੱਖ ਸਕਦੇ ਆ ਲੋੜ ਆ ਕਿ ਨੌਜਵਾਨੀ ਜਿਹੜੀ ਆ ਉਹ ਜਿਹੜਾ ਬਾਹਰ ਦਾ ਭੂਤ ਸਵਾਰ ਆ ਉਹਨੂੰ ਛੱਡ ਕੇ ਆਪਣੇ ਪਰਿਵਾਰਕ ਖੇਤੀਬਾੜੀ ਦੇ ਵਿੱਚ ਜਿਹੜਾ ਉਹ ਇੰਟਰਸਟ ਦਿਖਾਵੇ ਨਾ ਕਿ ਟਰੈਕਟਰ ਲੈ ਕੇ ਉੱਤੇ ਡੈਕ ਲਵਾ ਕੇ ਜਿਹੜਾ ਬਸ ਉਹ ਸ਼ੌਂਕ ਪੂਰੇ ਕਰਨੇ ਕਿ ਸੈਦ ਉਹਦੇ ਨਾਲ ਹੀ ਖੇਤੀ ਆ ਪਰ ਨਹੀਂ ਇਹਨਾਂ ਨੂੰ ਆਪਾਂ ਗਾਂ ਕਿਵੇਂ ਲੈ ਕੇ ਜਾਣਾ ਆਉਣ ਵਾਲੀ ਪੀੜ੍ਹੀ ਨੂੰ ਇਸ ਦੇ ਨਾਲ ਜੋੜਨਾ ਕਿਵੇਂ ਆ ਉਹ ਸਾਰਾ ਹੁਣ ਨਿਊ ਜਨਰੇਸ਼ਨ ਦੇ ਹੱਥ ਆ ਜਿਹੜੇ 25 ਤੋਂ 30 35 ਸਾਲ ਦੀ ਉਮਰ ਤੱਕ ਦੀ ਜਨਰੇਸ਼ਨ ਆ ਇਹੀ ਗਾਂ ਕਿਵੇਂ ਵਿਧਾਉਗੀ ਖੇਤੀ ਇਹ ਉਹਨਾਂ ਦੇ ਹੱਥ ਆ ਸਾਰਾ ਮੇਰੇ ਵਿਚਾਰ ਅਨੁਸਾਰ ਜੋ ਵਰਤਮਾਨ ਯੁੱਗ ਹੈ ਇਹ ਜਿੱਥੇ ਮਸ਼ੀਨੀ ਯੁੱਗ ਆ ਮਸ਼ੀਨੀ ਯੁੱਗ ਹੋਣ ਦੇ ਨਾਤੇ ਜਾਂ ਮਸ਼ੀਨੀ ਯੁੱਗ ਦੇ ਨਾਲ-ਨਾਲ ਜਿਹੜਾ ਨੌਜਵਾਨ ਵਰਗ ਹੈ ਉਹ ਇਸ ਯੁੱਗ ਦੇ ਨਾਲ ਚੱਲ ਕੇ ਜਿੱਥੇ ਆਪਣਾ ਤੇ ਆਪਣੇ ਸਮਾਜ ਦੀ ਤਰੱਕੀ ਵਿੱਚ ਹਿੱਸਾ ਪਾ ਸਕਦਾ ਉਹਨਾਂ ਜਿਹੜਾ ਸਾਡੇ ਬਜ਼ੁਰਗ ਸੀਗੇ ਉਹ ਆਪਣੀ ਖੇਤੀ ਆਪਣੇ ਤਰੀਕੇ ਨਾਲ ਕਰਦੇ ਰਹੇ ਪਰ ਅੱਜ ਜਿਹੜਾ ਸਮਾਂ ਆ ਇਹ ਪੜ੍ਹੇ ਲਿਖਿਆਂ ਦਾ ਜ਼ਮਾਨਾ ਆ ਤੇ ਪੜਿਆ ਲਿਖਿਆ ਜਮਾਨਾ ਹੋਣ ਦੇ ਲਈ ਸਾਨੂੰ ਜਿਹੜੇ ਨੌਜਵਾਨ ਹੈ ਉਹ ਜਿੱਥੇ ਪੜੇ ਲਿਖੇ ਵੀ ਆ ਉਹ ਪੜੇ ਲਿਖੇ ਹੋਣ ਦੇ ਨਾਤੇ ਨਾਲ ਨਾਲ ਜਿਹੜਾ ਇਹ ਖੇਤੀ ਦੀਆਂ ਨਵੀਆਂ ਤਕਨੀਕਾਂ ਜਿਹੜੀਆਂ ਆ ਉਹ ਲੈ ਕੇ ਆਉਣ ਉਹ ਸਮਾਜ ਦੇ ਵਿੱਚ ਜਿਹੜੀਆਂ ਤਕਨੀਕਾਂ ਜਦੋਂ ਜਾਣ ਗਈਆਂ ਉਹਨਾਂ ਦੇ ਤਰੀਕੇ ਜਿਹੜੇ ਆ ਕੰਮ ਕਰਨ ਦੇ ਉਹ ਬਾਕੀ ਵੀ ਸਮਾਜ ਦੇਖੇਗਾ ਤੇ ਉਹ ਸਮਾਜ ਜਿਹੜਾ ਆ ਵਾਕਿਆ ਹੀ ਆਪਣੇ ਆਪ ਹੀ ਤਰੱਕੀ ਕਰੇਗਾ ਨੌਜਵਾਨ ਵੀਰਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਜਿਹੜਾ ਬਾਹਰ ਨੂੰ ਭੱਜਣ ਦੀ ਕਰਦੇ ਆਂ ਵੀ ਬਾਹਰ ਜਾ ਕੇ ਆਪਾਂ ਐ ਕਰ ਲੈਣਾ ਓ ਕਰ ਲੈਣਾ ਕਰਨਾ ਕਰਨਾ ਜੋ ਇੱਥੇ ਚੱਲਦਾ ਉਦਾਂ ਦਾ ਹੀ ਆ ਉੱਥੇ ਵੀ। ਕਈ ਆਪਾਂ ਮੌਲਖ ਦੇਖਦੇ ਆਂ ਜਿਹੜੇ ਜਾਣੇ ਆ ਉੱਥੇ ਤੇ ਉੱਥੇ ਦਾ ਜਿਹੜਾ ਕੰਮ ਆ ਉਹ ਵੀ ਖੇਤੀ ਆਧਾਰਿਤ ਦੇਸ਼ ਆ। ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਉੱਥੇ ਵੀ ਖੇਤੀ ਦਾ ਕੰਮ ਕਰਦੇ ਡੈਰੀ ਦਾ ਕੰਮ ਕਰਦੇ ਆ ਆ ਕੇ ਦੱਸਦੇ ਵੀ ਆਪਾਂ ਦੇਖੇ ਵੀ ਆ। ਸੋ ਉਹੀ ਤਕਨੀਕਾਂ ਅਗਰ ਆਪਾਂ ਇੱਥੇ ਆਪਣੇ ਘਰ ਦੇ ਵਿੱਚ ਆਪਣੇ ਮੌਲਖ ਦੇ ਵਿੱਚ ਲਿਆ ਕੇ ਵਰਤੀਏ ਤੇ ਜਿੱਥੇ ਆਪਾਂ ਆਪਣੇ ਸਮਾਜ ਦੀ ਤੇ ਆਪਣੇ ਪਰਿਵਾਰ ਦੀ ਤਰੱਕੀ ਦੇ ਵਿੱਚ ਹਿੱਸਾ ਪਾਵਾਂਗੇ ਉੱਥੇ ਦੇਸ਼ ਤੇ ਕੌਮ ਦੀ ਤਰੱਕੀ ਵੱਲ ਦੇ ਵਿੱਚ ਵੀ ਜਿਹੜਾ ਆਪਣਾ ਹਿੱਸਾ ਜਦੋਂ ਪਾਵਾਂਗੇ ਨਾਲ ਸਾਨੂੰ ਮਾਣ ਵੀ ਮਿਲੇਗਾ ਤੇ ਆਪਣਾ ਕੰਮ ਕਰਕੇ ਜਿਹੜਾ ਹੈਗਾ ਨਾਲੇ ਘਰ ਦੇ ਕਾਰਜ ਤੇ ਨਾਲੇ ਆਪਾਂ ਜਿਹੜਾ ਆ ਤਕਨੀਕ ਨੂੰ ਜਿਹੜਾ ਆ ਅੱਗੇ ਵਧਾਵਾਂਗੇ ਸਾਡੇ ਉਸ ਤਕਨੀਕ ਦੇ ਮਗਰ ਕਿੰਨੇ ਕਾਮਿਆਂ ਨੂੰ ਹੋਰ ਕੰਮ ਰਜਗਾਰ ਮਿਲੂਗਾ ਸਾਨੂੰ ਵੀ ਮਿਲਣਾ ਜਿਹੜਾ ਉਹ ਮਸ਼ੀਨਰੀ ਪੈਦਾ ਹੋ ਗਈ ਉਸ ਮਸ਼ੀਨਰੀ ਨੂੰ ਪੈਦਾ ਕਰਨ ਵਾਲੀਆਂ ਫੈਕਟਰੀਆਂ ਵਿੱਚ ਕਿੰਨਾ ਰਜਗਾਰ ਪੈਦਾ ਹੋਊਗਾ ਜਿਵੇਂ ਅੱਜ ਕੱਲ ਚੱਲ ਰਿਹਾ ਹੈ ਕਿ ਪਰਾਲੀ ਨੂੰ ਸੰਭਾਲ ਦੀ ਲੋੜ ਹੈ ਸਾਰੇ ਅਸੀਂ ਉਹਨੂੰ ਖੇਤਾਂ ਵਿੱਚ ਜਲਾਉਣ ਦੀ ਬਜਾਏ ਉਸ ਨੂੰ ਖੇਤਾਂ ਵਿੱਚ ਹੀ ਵਰਤੋਂ ਕਰੀਏ ਤੇ ਉਹ ਸਾਨੂੰ ਉਹ ਵੀ ਇੱਕ ਖਾਦ ਦਾ ਕੰਮ ਹੀ ਦਿੰਦੀ ਹੈ ਅਸੀਂ ਜਾਣਦੇ ਹਾਂ ਉਸ ਨਾਲ ਜਦੋਂ ਵੀ ਜਕਰ ਕੋਈ ਅੱਗ ਲਗਾ ਦਿੰਦੇ ਹਨ ਉਸ ਦੇ ਨਾਲ ਜੋ ਸਾਰੇ ਅਸੀਂ ਮਿੱਤਰ ਕੀੜੇ ਖਤਮ ਕਰਕੇ ਇਸ ਇੱਕ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੇ ਹਾਂ ਅਸੀਂ ਆਪਣੀ ਮਿੱਟੀ ਨੂੰ ਵੀ ਇੱਕ ਇੱਕ ਤਰ੍ਹਾਂ ਨਾਲ ਸਾੜ ਕੇ ਸਾਰਾ ਕੁਝ ਉਸਤੇ ਅਗਲੀ ਫਸਲ ਲਈ ਆਪ ਖੁਦ ਕੰਡੇ ਬੀਜ ਰਹੇ ਆ ਇਹਨਾਂ ਕੰਡਿਆਂ ਨੂੰ ਬਚਾਉਣ ਲਈ ਫਸਲ ਨੂੰ ਔਰ ਮਿੱਤਰ ਕੀੜਿਆਂ ਨੂੰ ਸੰਭਾਲਣ ਲਈ ਸਾਨੂੰ ਜ਼ਰੂਰਤ ਹੈ ਕਿ ਪਰਾਲੀ ਨੂੰ ਦੀ ਸਾਹਮ ਸੰਭਾਲ ਚੰਗੀ ਤਰ੍ਹਾਂ ਕੀਤੀ ਜਾਵੇ ਉਸ ਤੋਂ ਬਾਅਦ ਉਹਨੂੰ ਖੇਤਾਂ ਵਿੱਚ ਹੀ ਦਬਾ ਕੇ ਅੱਗੇ ਖਾਦ ਦੇ ਤੌਰ ਤੇ ਵਰਤ ਸਕਦੇ ਹਾਂ ਇਸੇ ਤਰ੍ਹਾਂ ਕਣਕ ਦੇ ਨਾਲ ਹੈ ਉਹ ਵੀ ਸਾਨੂੰ ਜਾਂਦੇ ਆ ਕਿ ਤੂੜੀ ਬਣਾਉਣ ਤੋਂ ਬਾਅਦ ਉਸਨੂੰ ਕੋਈ ਵੀ ਕਿਸੇ ਤਰ੍ਹਾਂ ਨਾਲ ਜਲਾਉਣ ਦੀ ਬਜਾਏ ਅਸੀਂ ਉਹਨੂੰ ਆਪਣੇ ਖੱਤਿਆਂ ਵਿੱਚ ਹੀ ਦਬਾ ਕੇ ਅਗਲੀ ਫਸਲ ਲਈ ਇੱਕ ਚੰਗਾ ਸੋਰਸ ਆਫ ਖਾਦ ਵੀ ਕਹਿ ਸਕਦੇ ਹਾਂ ਉਹ ਲੈ ਸਕਦੇ ਹਾਂ ਜੀ ਫਸਲੀ ਵੀ ਬੰਦਾ ਦੇ ਤੌਰ ਤੇ ਜਿਸ ਤਰ੍ਹਾਂ ਅਸੀਂ ਲਾਈਏ ਅੱਜ ਦੇ ਟਾਈਮ 'ਚ ਇੱਕ ਮਾਡਰਨ ਖੇਤੀ ਇਸ ਨੂੰ ਅੱਗੇ ਤੋਂ ਅੱਗੇ ਲੈ ਜਾਣ ਲਈ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਜੇਕਰ ਆਪਣੇ ਲਈ ਥੋੜੀ ਥੋੜੀ ਬੀਜਦੇ ਹਾਂ ਇਸ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਵੀ ਅੱਗੇ ਲਿਜਾਈਏ ਜਿਸ ਤਰ੍ਹਾਂ ਦਾਲਾਂ ਦੀ ਕਾਸ਼ਤ ਹੈ ਅਗਰ ਕੁਝ ਘਟ ਵੀ ਥੋੜਾ ਝਾੜ ਨਿਕਲਦਾ ਚਲੋ ਸਾਲ ਦੋ ਸਾਲ ਨਵੇਂ ਤਜਰਬੇ ਦੇ ਨਾਲ ਨਾਲ ਅਸੀਂ ਅੱਗੇ ਜਾ ਕੇ ਇਸ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਵੀ ਲੈ ਸਕਦੇ ਹਾਂ ਔਰ ਦੂਸਰਾ ਜਦੋਂ ਦੂਸਰੀ ਕਣਕ ਝੋਨੇ ਤੋਂ ਬਾਹਰ ਆ ਕੇ ਇੱਕ ਤਾਂ ਉਹਨਾਂ ਦੀ ਸਾਨੂੰ ਮੰਡੀਆਂ ਦੀ ਪ੍ਰੋਬਲਮ ਨਹੀਂ ਆਵੇਗੀ ਨਵੀਆਂ ਫਸਲਾਂ ਨਾਲ ਅਸੀਂ ਆਪਣੇ ਆਪ ਨੂੰ ਇੱਕ ਖੁਦ ਵੇਚ ਸਕਦੇ ਹਾਂ ਕੋਈ ਸਾਨੂੰ ਮੰਡੀ ਦੀ ਜ਼ਰੂਰਤ ਨਹੀਂ ਇਹੀ ਅਸੀਂ ਬਾਰ-ਬਾਰ ਹਰ ਤਰ੍ਹਾਂ ਨਾਲ ਅਪੀਲ ਕਰਦੇ ਹਾਂ ਕਿ ਇਸ ਖੇਤੀ ਨੂੰ ਅਸੀਂ ਇੱਕ ਫਸਲੀ ਵਿਪੰਦਾ ਦੇ ਤੌਰ ਤੇ ਲਿਆ ਕੇ ਜਿੱਥੇ ਆਪਣੇ ਲਈ ਉੱਥੇ ਬਾਕੀਆਂ ਲਈ ਵੀ ਇੱਕ ਲਾਭਦਾਇਕ ਧੰਦਾ ਬਣਾਈਏ ਔਰ ਖੇਤੀ ਨੂੰ ਇੱਕ ਮਾਡਰਨ ਖੇਤੀ ਬਣਾ ਕੇ ਇਸ ਦੇ ਨਾਲ ਸਮੇਂ ਦੇ ਨਾਲ ਚੱਲੀਏ